ਗੱਲ ਇਹ ਹੈ ਮਿੱਤਰੋ ਦੋਸਤੋ, ਹਰਦੀਪ ਬਾਈ ਨਾਲ ਸਾਡੀ ਤੀਹ ਚਾਲੀ ਸ਼ਾਇਦ ਪੰਜਾਹ ਸਾਲ ਹੀ ਪੁਰਾਣੀ ਹੋਵੇ ਦੋਸਤੀ। ਉਦੋਂ ਤੋਂ ਹੀ ਅਸੀਂ ਤਾਂ ਇਹਦੇ ਫੈਨ ਆ, ਸ਼ਹਿਰ ਪਟਿਆਲੇ ਦੇ ਤੋਂ ਲੈ ਕੇ ਹੋਰ ਜਦੋਂ ਜਵਾਨੀ ਦਾ ਜ਼ੋਰ ਸੀ ਜ਼ਾਲਮਾ, ਤੇ ਉਹੀ ਦਮਖਮ, ਉਹੀ ਪਰਫਾਰਮੈਂਸ, ਉਹੀ ਆਵਾਜ਼ ਇਸ ਗੀਤ ਦੇ ਵਿੱਚ ਵੀ ਜਿਹੜਾ ਮੈਨੂੰ ਲੱਗਿਆ ਵੀ ਇਹ ਸੁਣਨ ਯੋਗ ਵੀ ਆ ਤੇ ਦੇਖਣ ਯੋਗ ਵੀ ਆ, ਤੇ ਵਾਰ-ਵਾਰ ਸੁਣਿਆ ਜਾ ਸਕਦਾ, ਵਾਰ-ਵਾਰ ਦੇਖਿਆ ਜਾ ਸਕਦਾ। ਬੜਾ ਖੁਸ਼ੀ ਦਾ ਮੌਕਾ ਸਾਡੇ ਲਈ, ਜਿਉਂ ਦਾ ਤਿਉਂ ਜਿਹੜਾ ਇੰਨਾ ਲੰਮਾ ਸਫ਼ਰ ਹਰਦੀਪ ਨੇ ਤੈਅ ਕੀਤਾ ਤੇ ਅਜੇ ਵੀ ਜਿਹੜਾ ਜਾਰੀ ਆ, ਉਸੇ ਤਰ੍ਹਾਂ ਇਹਦੇ ਵੀ ਪ੍ਰਸ਼ੰਸਕ ਬਹੁਤ ਆ ਲੱਖਾਂ 'ਚ, ਉਹਨਾਂ ਦੇ ਵਿੱਚੋਂ ਮੈਂ ਵੀ ਇੱਕ ਹਾਂ।
ਵਾਹਿਗੁਰੂ।
ਅੱਜ ਜਿਹੜਾ ਮੇਰੀ ਡਬਲ ਖੁਸ਼ੀ ਇਸ ਕਰਕੇ ਆ ਕਿ ਗਾਇਕ ਹਰਦੀਪ ਦਾ ਜਿਹੜਾ ਇਹ ਗੀਤ ਆ, ਉਹ ਲਿਖਿਆ ਗੀਤਕਾਰ ਡਾਕਟਰ ਪੰਨਾ ਲਾਲ ਮੁਸਤਫਾਬਾਦੀ। ਉਹਦੇ ਨਾਲ ਵੀ ਮੇਰਾ ਪਿਆਰ ਤੇ ਯਾਰਾਨਾ ਬਹੁਤ ਹੀ ਪੁਰਾਣਾ। ਉਹਨਾਂ ਦੀਆਂ ਪਹਿਲਾਂ ਤਾਂ ਕੁਆਲੀਫਿਕੇਸ਼ਨ ਹੁੰਦੀ ਸੀ ਕਿ ਉਹ ਸੁਰਿੰਦਰ ਬਚਨ ਵਰਿੰਦਰ ਬਚਨ ਦਾ ਜੀਜਾ, ਫਿਰ ਉਹਦੀ ਹੋਈ ਕਿ ਬੀ ਪ੍ਰੈਕ ਦਾ ਫੁੱਫੜ ਆ, ਤੇ ਆਪਣੇ ਆਪ ਦੇ ਵਿੱਚ ਸੰਸਥਾ।
ਸੰਸਥਾ ਇੱਕ।
ਤੇ ਅੱਜ ਮੈਂ ਪਹਿਲੀ ਵਾਰ ਇਹ ਸ਼ਾਇਦ ਗੱਲ ਦੱਸ ਰਿਹਾ, ਸ਼ਾਇਦ ਕੀ ਪਹਿਲੀ ਵਾਰ ਹੀ ਦੱਸ ਰਿਹਾ। ਮੈਨੂੰ ਅਕਸਰ ਚੈਨਲਾਂ ਵਾਲੇ ਜਦੋਂ ਪੁੱਛਦੇ ਆ ਨਾ ਵੀ ਕੀ ਖਾਣਾ ਪੀਣਾ, ਕੀ ਕਰਦਾ, ਤੇ ਮੈਂ ਕਦੇ ਕਹਿ ਦਿੰਦਾ ਔਲਾ ਖਾਨਾ, ਪਪੀਤਾ ਖਾਨਾ, ਫਲਾਨਾ ਧਮਕਾ, ਚਲੋ ਇੱਦਾਂ ਦਾ। ਅਸਲ ਵਿੱਚ ਉਹਦੇ 'ਚ ਇੱਕ ਜਿਹੜਾ ਲੁਕਿਆ ਹੋਇਆ ਰਾਜ਼ ਆ, ਜਿਹੜਾ ਲਗਾਤਾਰ ਵੀਹ ਪੱਚੀ ਤੀਹ ਸਾਲ ਤੋਂ ਜਿਹੜਾ ਆਕੂਪ੍ਰੈਸ਼ਰ, ਜਿਹੜੇ ਮੇਰੇ ਪੇਚ ਢਿੱਲੇ ਹੁੰਦੇ ਆ, ਉਹ ਡਾਕਟਰ ਪੰਨਾ ਲਾਲ ਜੀ ਕੱਸ ਦਿੰਦੇ ਆ।
Very good.
ਇਹਦੇ 'ਚ ਵੱਡਾ ਰਾਜ਼ ਇਹਨਾਂ ਦੀ ਆਕੂਪ੍ਰੈਸ਼ਰ ਫਿਜ਼ੀਓਥੈਰੇਪੀ ਦਾ। ਤੇ ਹੋਰ ਸੱਜਣਾ ਨੇ ਵੀ ਕਿਉਂਕਿ ਆਪਦੇ ਵਿਚਾਰ, ਮੇਰੇ ਵੱਲੋਂ ਬਹੁਤ ਬਹੁਤ ਹਰਦੀਪ ਨੂੰ, ਡਾਕਟਰ ਪੰਨਾ ਲਾਲ ਜੀ ਨੂੰ, ਤੇ ਹਾਂ ਦਰਸ਼ਨ ਔਲਖ ਜਿਹਨੇ ਸਾਰਾ ਇਹਨੂੰ ਕੈਮਰਾ ਵੱਧ ਕੀਤਾ, ਤੇ ਸਾਡਾ ਪੁਰਾਣਾ ਮਿੱਤਰ, ਸਾਰੇ ਹੀ ਅਸਲ 'ਚ ਅੱਜ ਵੱਡੀ ਗੱਲ ਹੈ ਕਿ ਸਾਰੇ ਪਿਆਰੇ ਤੇ ਪੁਰਾਣੇ ਮਿੱਤਰ ਇਕੱਠੇ ਹੋਏ ਆ।
ਦਰਸ਼ਨ ਨਾਲ ਦਰਸ਼ਨ।
ਹਰਜੀਤ ਗੁੱਡੂ ਦਾ ਸੰਗੀਤ ਆ ਜਿਹੜਾ ਹਰ ਪੱਖੋਂ ਹੀ ਗੀਤ ਹਰ ਪੱਖੋਂ ਚੰਗਾ ਲੱਗਿਆ, ਬਹੁਤ ਚੰਗਾ ਲੱਗਿਆ, ਤੇ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਦਵਿੰਦਰ ਖੰਨੇ ਵਾਲੇ ਨਾਲ ਵੀ ਇਸ ਬਹਾਨੇ ਮੁਲਾਕਾਤ ਹੋ ਗਈ, ਕਿਉਂਕਿ ਹਰਦੀਪ ਦਾ ਜਿਹੜਾ ਬਹੁਤ ਲੰਮਾ ਚੌੜਾ ਕਾਫਲਾ ਹੈ ਯਾਰੀਆਂ ਦੋਸਤੀਆਂ ਦਾ, ਉਹਨਾਂ ਦੇ ਵਿੱਚ ਅਜੈ ਔਜਲਾ, ਦਵਿੰਦਰ ਖੰਨੇ ਵਾਲਾ, ਕਿਹਦਾ ਕਿਹਦਾ ਨਾਮ ਲਵਾਂ। ਸੋ ਮੇਰੇ ਵੱਲੋਂ ਫੇਰ ਇੱਕ ਵਾਰ ਬਹੁਤ ਬਹੁਤ ਵਧਾਈਆਂ।
ਮੈਂ ਦਵਿੰਦਰ ਖੰਨੇ ਵਾਲਾ ਭਾਜੀ ਨੂੰ ਕਹੂੰਗਾ ਕਿ ਦੋ ਸ਼ਬਦ ਪਲੀਜ਼ ਤੁਸੀਂ ਵੀ ਜ਼ਰੂਰ ਕਹੋ।
ਉਹਦਾ ਗੁੱਡੂ।
ਨਹੀਂ ਬੋਲੋ।
ਬਹੁਤ ਹੀ ਖੁਸ਼ੀ ਦਾ ਸਮਾਂ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਪੰਜਾਬੀ ਮਾਂ ਬੋਲੀ ਦਾ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲਿਆਂ ਦਾ ਤੇ ਸਾਡੇ ਜਿੱਥੇ ਕਿਤੇ ਪੰਜਾਬੀ ਵਸਦੇ ਨੇ ਉਹਨਾਂ ਸਭ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਹੈ। ਕਿਉਂਕਿ ਗੀਤ, ਜਦੋਂ ਅਸੀਂ ਇੱਕ ਗੀਤ ਲਿਖਦੇ ਹਾਂ ਫਿਰ ਉਹਦਾ ਸੰਗੀਤ ਬਣਦਾ, ਫਿਰ ਉਹਨੂੰ ਗਾਇਕ ਗਾ ਦਿੰਦੇ ਨੇ, ਉਸ ਤੋਂ ਬਾਅਦ ਹੈ। ਸੋ ਤੁਹਾਡਾ ਸਾਰਿਆਂ ਦਾ ਪਿਆਰ ਹੈ ਕਿ ਉਸ ਗੀਤ ਨੂੰ ਫਿਰ ਅੱਗੇ ਦਰਸ਼ਕਾਂ ਤੱਕ ਪਹੁੰਚਾਉਣ ਦਾ, ਉਹਨਾਂ ਤੱਕ ਸੁਣਨ ਦਾ, ਸੁਣਾਉਣ ਦਾ ਕਰ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਹਰਦੀਪ ਭਾਜੀ, ਮੈਂ ਕਹਿ ਰਿਹਾ ਸੀ ਭਾਜੀ, ਜਦੋਂ ਅਸੀਂ ਉਹ ਸੁਣਦੇ ਹਾਂ, ਸੁਣਿਆ ਸੀ ਨਾ ਗੀਤ ਕਿ ਸ਼ਹਿਰ ਪਟਿਆਲੇ ਦੇ ਛੇੜਾ ਮਾਹੀਏ ਨੂੰ, ਅੱਜ ਮੈਂ ਆਪਣੇ ਗੀਤ ਪੇ ਲੋਕੋ, ਸੋ ਅੱਜ ਭਾਜੀ ਨੇ ਜੋ ਗੀਤ ਕਰਕੇ ਸਾਨੂੰ ਮੁੜ ਕੇ ਉਹ ਯਾਦ ਕਰਾਤਾ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਹਰਦੀਪ ਭਾਜੀ ਨੂੰ, ਸਾਡੇ ਸੰਧੂ ਸਾਹਿਬ, ਦਰਸ਼ਨ ਔਲਖ ਜੀ ਨੇ, ਐਕਟਰ ਡਾਇਰੈਕਟਰ ਵੀ ਨੇ ਜਿਨ੍ਹਾਂ ਕੀਤਾ, ਗੁੱਡੂ ਭਾਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਹੋਰ ਸੰਧਵਾਂ ਸਾਹਿਬ ਸਾਡੇ ਵਿੱਚ ਨੇ, ਇਹ ਸਾਡੇ ਲਈ ਮੇਰੀ ਬਹੁਤ ਹੀ ਸਤਿਕਾਰ ਵਾਲੀ ਗੱਲ ਹੈ, ਕਿਉਂਕਿ ਹੁਸਨ ਜਵਾਨੀ ਮਾਪੇ ਇੱਕ ਵਾਰ ਹੀ ਮਿਲਦੇ ਨੇ, ਹੁਸਨ ਜਵਾਨੀ ਮਾਪੇ ਇੱਕ ਵਾਰ ਹੀ ਮਿਲਦੇ ਨੇ, ਇੱਕ ਟਾਹਣੀ ਤੇ ਫੁੱਲ ਇੱਕ ਵਾਰ ਹੀ ਖਿਲਦੇ ਨੇ। ਰੱਜ ਰੱਜ ਮਾਣੋ ਦਵਿੰਦਰਾ ਤੁਸੀਂ ਹੁਸਨ ਜਵਾਨੀਆਂ, ਇਹ ਜ਼ਿੰਦਗਾਨੀ ਦੇ ਦਿਨ ਚਾਰ ਹੀ ਮਿਲਦੇ ਨੇ।
ਹਾਂ,
ਸੋ ਸਾਰਿਆਂ ਨੂੰ ਬਹੁਤ ਬਹੁਤ ਹੀ ਪਿਆਰ ਸਤਿਕਾਰ।
ਗੁੱਡੂ ਜੀ, ਗੁੱਡੂ ਜੀ, ਮੈਂ ਕਹੂੰਗਾ ਤੁਸੀਂ ਇੰਨਾ ਸੋਹਣਾ ਮਿਊਜ਼ਿਕ ਦਿੱਤਾ ਹੈ ਤੇ ਦੋ ਸ਼ਬਦ ਜ਼ਰੂਰ ਤੁਸੀਂ ਵੀ ਇਸ ਗੀਤ ਬਾਰੇ।
ਹਰਜੀਤ ਬੋਲਦੇ ਹੁਣ।
ਬਹੁਤ ਹੀ ਸਤਿਕਾਰਤ ਮਾਣਯੋਗ ਸਾਡੇ ਸਪੀਕਰ ਸਾਹਿਬ ਤੇ ਸਾਰੀ ਪ੍ਰੈਸ, ਹੋਰ ਪਤਵੰਤੇ ਸੱਜਣ, ਸਾਡੇ ਹਰਦੀਪ ਭਾਜੀ, ਸੰਧੂ ਸਾਹਿਬ, ਦਵਿੰਦਰ ਖੰਨੇ ਵਾਲਾ ਸਾਹਿਬ, ਔਲਖ ਸਾਹਿਬ, ਪੰਨਾ ਲਾਲ ਜੀ, ਹੋਰ ਬਾਕੀ ਜਿਨ੍ਹਾਂ ਦੇ ਮੈਂ ਨਾਮ ਨਹੀਂ ਜਾਣਦਾ, ਮੈਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਡੇ ਕੰਪਨੀ ਵਾਲੇ ਸੰਧੂ ਸਾਹਿਬ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ, ਹਰਦੀਪ ਭਾਜੀ ਨੇ ਇਸ ਕਾਬਿਲ ਸਮਝਿਆ ਕਿ ਮੈਂ ਇਸ ਗਾਣੇ ਦਾ ਮਿਊਜ਼ਿਕ ਕਰ ਸਕਾਂ। ਮੈਂ ਕੋਸ਼ਿਸ਼ ਕੀਤੀ ਆ ਕਿ ਥੋੜ੍ਹਾ ਜਿਹਾ ਪੁਰਾਣੇ ਸਟਾਈਲ ਨੂੰ ਥੋੜ੍ਹੇ ਜਿਹੇ ਅੱਜ ਕੱਲ੍ਹ ਦੇ ਸਟਾਈਲ ਨੂੰ ਲੈ ਕੇ ਮਿਕਸ ਜਿਹਾ ਕਰਕੇ ਇੱਕ ਮਿਊਜ਼ਿਕ ਬਣਾਇਆ। ਸੋ ਮੈਨੂੰ ਉਮੀਦ ਹੈ ਸਾਰੇ ਤੁਸੀਂ ਪਸੰਦ ਕਰੋਗੇ। ਤੇ ਹੋਰ ਮੈਂ ਕੀ ਕਹਾਂਗਾ ਗੀਤ ਬਾਰੇ, ਗੀਤ ਬਹੁਤ ਵਧੀਆ ਲਿਖਿਆ ਪੰਨਾ ਸਾਹਿਬ ਨੇ। ਤੇ ਹਰਦੀਪ ਭਾਈ ਸਾਡੇ ਜਿਹੜੇ ਡੇਲੀ ਪ੍ਰੈਕਟਿਸ ਕਰਦੇ ਨੇ ਗਲੇ ਦੀ, ਬਹੁਤ ਇਹਨਾਂ ਦੀ ਇਹ ਮੁੱਦਤ ਹੈ, ਬਹੁਤ ਬੜੀ ਮੁੱਦਤ ਤੋਂ ਰਿਆਜ਼ ਕਰ ਰਹੇ ਨੇ। ਮੇਰੀ ਗੱਲ ਹੁੰਦੀ ਰਹਿੰਦੀ ਹੈ ਭਾਜੀ ਨਾਲ। ਇਸ ਟਾਈਮ ਵੀ ਭਾਜੀ ਡੇਲੀ ਇੱਕ ਘੰਟਾ ਆਪਣੇ ਗਲੇ ਨੂੰ ਦਿੰਦੇ।
ਵਾਹਿਗੁਰੂ।
ਅੱਜ ਕੱਲ੍ਹ ਦੇ ਜਿਹੜੇ ਨਵੇਂ ਗਾਇਕ ਨੇ, ਉਹ ਮੈਨੂੰ ਨਹੀਂ ਲੱਗਦਾ ਕਿ ਰਿਆਜ਼ ਕਰਦੇ ਆ, ਉਹ ਸਾਰਾ ਕੰਪਿਊਟਰਾਈਜ਼ਡ ਆਵਾਜ਼ ਆ ਜਿਹੜੇ ਅੱਜ ਕੱਲ੍ਹ ਦੇ ਨਵੇਂ ਮੁੰਡੇ ਨੇ, ਕਿਉਂਕਿ ਅਸੀਂ ਕਰਦੇ ਰਹੀਦਾ ਜੀ ਕੰਮ। ਮੈਂ ਹਰਦੀਪ ਭਾਜੀ ਦੀ ਇਹ ਗੱਲ ਨੋਟ ਕੀਤੀ ਹੈ, ਇਹਨਾਂ ਦੀ ਆਵਾਜ਼ ਨੂੰ ਬਿਲਕੁਲ ਵੀ ਮੈਂ ਕੰਪਿਊਟਰਾਈਜ਼ਡ ਨਹੀਂ ਕੀਤਾ, ਰੀਅਲ ਆਵਾਜ਼ ਹੈ ਜੋ ਹੈਗਾ ਐਜ਼ it is, ਕੋਈ ਮੈਂ ਸੁਰ ਨਹੀਂ ਕੀਤਾ, ਕੁਛ ਨਹੀਂ ਕੀਤਾ।
ਵਾਹ, ਕਿਆ ਬਾਤ।
ਸੋ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। Thank you, ਸਤਿ ਸ਼੍ਰੀ ਅਕਾਲ।
ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਪੰਨਾ ਲਾਲ ਮੁਸਤਫਾਬਾਦੀ ਜੀ ਨੂੰ ਵੀ ਤੁਸੀਂ ਜਵਾਨੀ ਨੂੰ ਦੁਬਾਰਾ।
ਕਿ ਮੈਂ ਐਕਚੁਅਲੀ ਇੱਧਰ ਵਾਲਾ ਬੰਦਾ ਨਹੀਂ ਸੀ, ਮੈਂ ਤਾਂ ਤੁਹਾਡੇ ਵਾਲਾ ਬੰਦਾ ਇੱਥੇ, ਠੀਕ ਹੈ ਨਾ?
ਕਿਆ ਬਾਤ ਹੈ।
ਇਸ ਕਲੱਬ ਨਾਲ ਇਹ ਮੇਰਾ ਸੈਕਿੰਡ ਹੋਮ ਹੈ ਤੇ ਇਹਦੇ ਨਾਲ ਬਹੁਤ ਜ਼ਿਆਦਾ ਸਾਂਝਾਂ ਪਿਛਲੇ ਦੋ ਢਾਈ ਦਹਾਕਿਆਂ ਤੋਂ ਜੁੜੀਆਂ ਹੋਈਆਂ। ਐਡੀਆਂ ਐਡੀਆਂ ਸ਼ਖਸੀਅਤਾਂ ਬੈਠੀਆਂ, ਸੰਧੂ ਸਾਹਿਬ ਵਰਗੇ ਵੱਡੇ ਰਾਈਟਰ, ਗਿੱਲ ਸਾਹਿਬ ਵਰਗੇ ਸਦਾਬਹਾਰ ਜਵਾਨ ਸਿੰਗਰ ਤੁਹਾਡੇ ਸਾਹਮਣੇ ਬੈਠੇ ਨੇ ਤੇ ਸਪੀਕਰ ਸਾਹਿਬ ਵਰਗੇ ਇੱਕ ਬਹੁਤ ਹੀ ਜਿਹੜੀ ਰੱਜੀ ਰੂਹ, ਬਿਲਕੁਲ ਚੌਵੀ ਘੰਟੇ ਪਿਆਰ ਵੰਡਣ ਵਾਲੀ ਸ਼ਖਸੀਅਤ, ਠੀਕ ਹੈ ਨਾ ਜੀ, ਜਿਹਦੇ 'ਚ ਪੋਲੀਟੀਸ਼ੀਅਨਾਂ ਵਰਗਾ ਤੁਸੀਂ ਬਹੁਤਾ ਕੁਛ ਨਹੀਂ ਦੇਖੋਗੇ। ਇਹ ਬੰਦੇ ਬੈਠੇ ਆ, ਦਰਸ਼ਨ ਔਲਖ ਮੇਰਾ ਭਰਾ, ਬਹੁਤ ਪੁਰਾਣਾ ਰਿਸ਼ਤਾ, ਬਾਕੀ ਵੀ ਸਾਰੇ ਜਿਨ੍ਹਾਂ ਨੂੰ ਤੁਸੀਂ ਜਿਵੇਂ ਜਾਣਦੇ ਹੋ ਉਵੇਂ ਮੈਂ ਜਾਣਦਾ, ਸਾਰੇ ਫੇਮਸ ਸ਼ਖਸੀਅਤਾਂ ਨੇ। ਇੱਕ ਚੀਜ਼ ਅੱਜ ਮੈਂ ਜਿਹੜੀ ਨੋਟ ਕਰ ਰਿਹਾ ਸੀ ਇੱਥੇ ਬੈਠਾ, ਜਿਹਨੇ ਲਿਖਿਆ ਉਹਨੂੰ ਚੰਗੀ ਤਰ੍ਹਾਂ ਦੇਖ ਲਓ ਤੇ ਜਿਹਨੇ ਗਾਇਆ ਉਹਨੂੰ ਚੰਗੀ ਤਰ੍ਹਾਂ ਦੇਖ ਲਓ। ਜ਼ਿੰਦਗੀ ਜਿੰਦਾਬਾਦ ਇਸੇ ਨੂੰ ਕਹਿੰਦੇ ਨੇ। ਆਪਾਂ ਨੇ ਸਾਰਿਆਂ ਨੇ ਇਹੋ ਜਿਹੀ ਜ਼ਿੰਦਗੀ ਜਿਉਣੀ। Thank you.
ਵਾਹ, ਕੀ ਬਾਤ, ਬਹੁਤ।
ਮਨਜੀਤ ਸਿੱਧੂ ਜੀ, ਤੁਹਾਡਾ ਦਿਲੋਂ ਧੰਨਵਾਦ, ਤੁਸੀਂ ਅੱਜ ਪਹਿ-
ਸਤਿਕਾਰਯੋਗ ਸਪੀਕਰ ਸਾਹਿਬ ਸੰਧਵਾਂ ਸਾਹਿਬ ਤੇ ਮੇਰੇ ਹਰਮਨ ਪਿਆਰੇ ਔਖੇ ਸੌਖੇ ਟਾਈਮ ਤੇ ਖੜੇ ਹੋਣ ਵਾਲੇ ਪੱਤਰਕਾਰ ਭਰਾਵੋ, ਤੁਸੀਂ ਮੇਰੀ ਫੈਮਿਲੀ ਹੋ। ਨਵੇਂ ਵੀ ਬਹੁਤ ਆ ਗਏ, ਪੁਰਾਣੇ ਬਹੁਤ ਬੈਠੇ ਆ। ਜਿਵੇਂ ਸਿਆਣੇ ਕਹਿੰਦੇ, ਯਾਰੀ ਜੱਟ ਦੀ ਦੂਧ ਦਾ ਬੋਛਾ ਤੇ ਕਦੇ ਨਹੀਂ ਵਿਚਾਲੇ ਟੁੱਟਦੀ। ਅਜੈ ਬੋਜਲਾ, ਭੁੱਲਰ ਸਾਹਿਬ, ਤਰਲੋਚਨ ਬਾਈ ਜੀ, ਹੋਰ ਸਾਰੇ ਪਤਵੰਤੇ ਸਤਿਕਾਰਯੋਗ ਜਿੰਨੇ ਵੀ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ ਆਏ ਆ, ਮੈਂ ਸਾਰਿਆਂ ਨੂੰ welcome ਕਰਦਾ ਜੀ। ਤੇ ਕੱਲ ਦੋ ਕੁ ਵਜੇ ਸੰਧਵਾਂ ਸਾਹਿਬ ਕੋਲ ਗਏ, ਮੈਂ ਕਿਹਾ ਭਾਜੀ ਆਉਣਾ। ਪਰਸੋਂ ਚੌਥੇ ਔਲਖ ਗਿਆ, ਕਹਿੰਦੇ ਹਰਦੀਪ ਬਾਈ ਕਿੱਥੇ, ਉਹ ਮੈਨੂੰ ਨਹੀਂ ਜਾਣਦਾ, ਤੇ ਕਹਿੰਦਾ ਮੈਂ ਤਾਂ ਆਉਣਾ ਜੇ ਹਰਦੀਪ ਆਊਗਾ। ਇਹ ਯਾਰੀਆਂ ਪੱਕੀਆਂ ਜੇ।
ਵਾਹਿਗੁਰੂ। ਵਾਹਿਗੁਰੂ
ਤੇ ਕੱਲ ਫਿਰ ਮੈਂ ਡੈਂਟਿੰਗ ਪੇਂਟਿੰਗ ਕਰਨ ਜਾ ਵੜਿਆ ਤੇ ਗੱਪਾਂ ਮੈਂ ਉਹਨਾਂ ਦੀ ਵਰਕਿੰਗ ਵੇਖੀ, ਤਾਰੀਫ ਨਹੀਂ ਕਰ ਰਿਹਾ, ਵਰਕਿੰਗ ਵੇਖੀ।
ਵਾਹਿਗੁਰੂ।
ਪੰਜ ਚਾਰ ਪਹਿਲੋਂ ਕਹਿੰਦੇ ਉਹਨਾਂ ਨੂੰ ਹਰਦੀਪ ਭੁਗਤਾ ਲਈ ਆਪਾਂ, ਕੋਈ ਫਰੀਦਕੋਟ ਤੋਂ ਆਇਆ, ਕਿਤੋਂ ਆਇਆ, ਅੱਛਾ ਵੀ ਛੋਟੇ ਵੀਰ ਦੱਸੋ ਕੀ ਕੰਮ ਆ, ਆਹ ਕੰਮ ਆ। ਜਦੇ ਫੋਨ ਮਾਰਿਆ ਵੀ ਇਹ ਕੰਮ ਕਰਕੇ ਰਿਪੋਰਟ ਕਰੋ। ਉਸ ਤੋਂ ਬਾਅਦ ਸਾਨੂੰ ਚਾਹ ਦੇ ਗੱਪੇ ਛਕ ਕੇ ਅਸੀਂ ਕਿਹਾ ਵੀ ਅਸੀਂ ਆਪਣਾ ਗੁਰਤੇਜ ਸੰਧੂ ਕੋਲ ਜਾਣਾ ਈਜ਼ੀ ਵੇ 'ਚ, ਕਿ ਰਜੇਵੇਂ ਵਿਆਹ ਜਿੱਡਾ ਕੰਮ ਹੁੰਦਾ ਕਿ ਪੱਤਰਕਾਰ ਵੀਰ। ਤੇ ਅੱਜ ਮੈਂ ਬਹੁਤ ਧੰਨਵਾਦੀ ਹਾਂ ਕਿ ਤੁਹਾਡੀ ਅਸੀਂ ਬਾਹਲੀ ਵੇਟ ਵੀ ਨਹੀਂ ਕਰਾਈ, ਜੇ ਕਰਾਈ ਹੈ ਤੇ ਭਾਜੀ ਅੱਧੇ ਕੰਮ ਛੱਡ ਕੇ ਆਏ ਆ, ਕਿਉਂਕਿ ਇਹ ਕਲਾ ਨੂੰ ਪਿਆਰ ਕਰਦੇ ਆ। ਮੈਂ ਸਿੱਧੂ ਸਾਹਿਬ ਦਾ, ਦਵਿੰਦਰ ਖੰਨੇ ਵਾਲੇ ਬਾਈ ਜੀ ਦਾ, ਇਹਨਾਂ ਦਾ ਵੀ, ਜਿਵੇਂ ਸੰਧੂ ਸਾਹਿਬ ਨੇ, ਸ਼ਮਸ਼ੇਰ ਸੰਧੂ ਭਾਈ ਨੇ ਦੱਸਿਆ, ਸਾਡੀਆਂ ਪੈਂਤੀ ਪੈਂਤੀ, ਚਾਲੀ ਚਾਲੀ, ਪੰਜਾਹ ਪੰਜਾਹ ਸਾਲ ਦੀਆਂ ਯਾਰੀਆਂ ਦੋਸਤੀਆਂ, ਦੁੱਖ ਵੇਲੇ ਸੁੱਖ ਵੇਲੇ ਜਦੋਂ ਵੀ ਲੋੜ ਪੈਂਦੀ ਹੈ, ਸਾਰੇ ਇੱਕ ਦੂਜੇ ਪਾਸੇ ਖੜਨੇ ਆ। ਉਹੀ ਜਵਾਨੀ ਜਿੰਦਾਬਾਦ ਹੈ। ਮੈਂ ਹਰਜੀਤ ਗੁੱਡੂ ਮੇਰਾ ਅਜ਼ੀਜ਼ ਹੈ, ਤੇ ਜਦੋਂ ਗਾਣਾ ਲੈ ਕੇ ਗਿਆ, ਕਹਿੰਦਾ ਭਾਜੀ ਮਿਊਜ਼ਿਕ ਬਣਾਉਣਾ। ਮੈਂ ਕਿਹਾ ਪੁੱਤਰ ਤੂੰ ਮੇਰਾ ਉਸਤਾਦ ਹੈ, ਮੈਂ ਤੇਰਾ ਚੇਲਾ, ਇੱਥੇ ਨਹੀਂ ਬੋਲਣਾ, ਬਾਹਰ ਜਾ ਕੇ ਕੰਨ ਭਾਵੇਂ ਤੇਰੇ ਪੱਟੂਗਾ ਮੈਂ।
ਵਾਹਿਗੁਰੂ।
ਤੇ ਪੰਦਰਾਂ ਮਿੰਟ 'ਚ ਗਾਣਾ ਡੱਬ ਕਰਕੇ ਮੈਂ ਵਾਪਸ ਆ ਗਿਆ। ਇਹ ਆਪਣਾ ਕੰਮ ਕਰੀ ਗਿਆ, ਕਹਿੰਦਾ ਬੰਬੇ ਤੋਂ ਮਿਕਸਿੰਗ ਕਰਾਉਣੀ ਆ, ਸਾਰਾ ਕੁਝ ਕਰਾ ਕੇ ਤੇ ਫਿਰ ਇਹ ਗਾਣੇ ਦੀ ਵਾਰੀ ਆ ਗਈ। ਦਰਸ਼ਨ ਔਲਖ ਸਾਹਿਬ, ਇਹ ਕਹਿੰਦੇ ਗਾਣਾ ਸੁਣਿਆ ਤੇ ਕਹਿੰਦਾ ਗਾਣਾ ਵੀਡੀਓ ਬਣਾਉਣਾ। ਇਹਨਾਂ ਨੇ ਆਪਣਾ ਗੁਰਤੇਜ ਸੰਧੂ ਸਾਹਿਬ ਕੋਲ ਚਲੇ ਗਏ, ਤੇ ਜਦੋਂ ਸੱਚੇ ਪਾਤਸ਼ਾਹ ਦੀ ਕਿਰਪਾ ਹੋਣੀ ਆ, ਅਸੀਂ ਪੰਦਰਾਂ ਦਿਨਾਂ ਚ ਗਾਣਾ ਬਣਾ ਕੇ ਤੁਹਾਡੀ ਕਚਹਿਰੀ 'ਚ ਪੇਸ਼ ਕਰਤਾ, ਜਵਾਨੀਏ ਬੱਲੇ ਨੀ ਬੱਲੇ। ਤੇ ਸਾਡਾ ਭਾਈਆ ਹੀ ਲੱਗਦਾ ਡਾਕਟਰ ਪੰਨਾ ਲਾਲ ਮੁਸਤਫਾਬਾਦੀ, ਮੈਂ ਉਹਨਾਂ ਦਾ ਧੰਨਵਾਦੀ ਹਾਂ, ਸੁਰਿੰਦਰ ਜੀ ਦਾ, ਜਸਪਾਲ ਜੀ, ਆਪਣਾ ਅਮਰਜੀਤ ਨਰਾਇਣ ਸਾਹਿਬ, ਮੇਰੇ ਬਹੁਤ ਵੱਡੇ ਅਜ਼ੀਜ਼ ਜਲੋਟਾ ਸਾਹਿਬ ਪਿੱਛੇ ਬੈਠੇ ਆ, ਪਠਾਨੀਆ ਸਾਹਿਬ, ਨਵਦੀਪ ਆਇਆ ਡਿਪਟੀ ਡਾਇਰੈਕਟਰ ਟੈਕਨੀਕਲ ਯੂਨੀਵਰਸਿਟੀ, ਹਰਜੀਤ ਬਾਈ ਜੀ, ਸਾਰੇ ਸਤਿਕਾਰਯੋਗ ਜਿੰਨੇ ਵੀ ਆਏ ਆ, ਕਿਉਂਕਿ ਟਾਈਮ ਬਹੁਤ ਘੱਟ ਹੈ। ਨੱਚਦੀ ਜਵਾਨੀ ਜਾਵੇ ਹੁੰਦੀ ਮਸਤਾਨੀ ਜਾਵੇ, ਨੱਚਦੀ ਜਵਾਨੀ ਜਾਵੇ ਹੁੰਦੀ ਮਸਤਾਨੀ ਜਾਵੇ, ਪੈਰਾਂ ਨਾਲ ਪੱਟਦੀ ਏ ਧੂੜ, ਪੈਰਾਂ ਨਾਲ ਪੱਟਦੀ ਏ ਧੂੜ, ਜਵਾਨੀ ਏ ਬੱਲੇ ਨੀ ਬੱਲੇ, ਤੇਰਾ ਅੱਗ ਵਰਗਾ ਏ ਗਰੂਰ, ਜਵਾਨੀ ਏ ਬੱਲੇ ਨੀ ਬੱਲੇ। ਪੰਨਿਆ ਜਵਾਨੀ ਵਿੱਚ ਕਹਿਰ ਨਾ ਗੁਜ਼ਾਰੀਏ, ਆਪਣੇ ਪਰਾਇਆਂ ਨਾਲ ਜ਼ਿੰਦਗੀ ਸਵਾਰੀਏ। ਪੰਨਿਆ ਜਵਾਨੀ ਵਿੱਚ ਕਹਿਰ ਨਾ ਗੁਜ਼ਾਰੀਏ, ਆਪਣੇ ਪਰਾਇਆਂ ਨਾਲ ਜ਼ਿੰਦਗੀ ਸਵਾਰੀਏ। ਐਵੇਂ ਕੱਢੀਏ ਨਾ ਕਿਸੇ ਦਾ ਕਸੂਰ, ਐਵੇਂ ਕੱਢੀਏ ਨਾ ਕਿਸੇ ਦਾ ਕਸੂਰ, ਜਵਾਨੀ ਏ ਬੱਲੇ ਨੀ ਬੱਲੇ, ਤੇਰਾ ਅੱਗ ਵਰਗਾ ਏ ਗਰੂਰ, ਜਵਾਨੀ ਏ ਬੱਲੇ ਨੀ ਬੱਲੇ। Thank you ਜੀ, ਮਿਹਰਬਾਨੀ। ਰਾਣਾ ਜਗਤਪੁਰਾ, ਈਵੀ ਬੈਂਡ, ਹੋਰ ਵੀ ਜਿੰਨੇ ਮੇਰੇ ਸੱਜਣ ਮਿੱਤਰ ਸਿਲੈਕਟਡ ਤੇ ਆਪਣਾ ਯਾਰ ਦੋਸਤ ਬੁਲਾਏ ਆ, ਮੈਂ ਸਾਰੇ ਪ੍ਰੈਸ ਦਾ, ਸਾਰਿਆਂ ਦਾ ਬਹੁਤ ਰਿਣੀ ਆ, ਤੇ ਤੁਸੀਂ ਆਪਣਾ ਵਧੀਆ ਸਮਾਂ ਕੱਢ ਕੇ ਸਾਡੀ ਝੋਲੀ ਪਾਇਆ। Thanks very much.
ਬਹੁਤ ਧੰਨਵਾਦ।
ਅੱਜ ਇਸ ਬੜੇ ਹੀ ਸੋਹਣੇ ਮੌਕੇ ਤੇ ਇੰਨੇ ਸੋਹਣੇ ਸੋਹਣੇ ਕਲਾਕਾਰ, ਸੋਹਣੀ ਸੋਹਣੀ ਪੇਸ਼ਕਾਰੀਆਂ ਕਰਨ ਵਾਲੇ ਕਲਾਕਾਰ, ਸਤਿਕਾਰਯੋਗ ਕਲਾਕਾਰ ਬਾਈ ਹਰਦੀਪ ਜੀ, ਸੰਧੂ ਸਾਹਿਬ ਔਰ ਇਹਨਾਂ ਨਾਲ ਬੈਠੇ ਹੋਏ ਸਾਰੇ ਸਾਡੇ ਸਾਥੀ, ਖੰਨੇ ਵਾਲਾ ਸਾਹਿਬ, ਔਲਖ ਸਾਹਿਬ, ਮਨਜੀਤ ਜੀ, ਪੰਨਾ ਲਾਲ ਜੀ ਔਰ ਮੈਨੂੰ ਸਾਨੂੰ ਬਣਾਉਣ ਵਾਲੇ ਸਾਡੇ ਪੱਤਰਕਾਰ ਸਾਥੀ ਜਿਹੜੇ ਸਾਡੇ ਸਾਹਮਣੇ ਬੈਠੇ ਆ। ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪ ਆਪਦੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ, ਕਿਉਂਕਿ ਮੇਰੀ ਮੱਤ ਅਨੁਸਾਰ ਸਭ ਤੋਂ ਵੱਡਾ ਕਲਾਕਾਰ ਪਰਮਾਤਮਾ ਹੈ, ਰੱਬ ਆਪ ਹੈ, ਤੇ ਫਿਰ ਉਹ ਜੀਹਤੇ ਆਪਦੀ ਬਖਸ਼ਿਸ਼ ਕਰਦਾ, ਮਿਹਰ ਕਰਦਾ, ਉਹ ਫਿਰ ਕਲਾਕਾਰ ਬਣਦਾ। ਸੋ ਉਹਨਾਂ ਜਿਨ੍ਹਾਂ ਤੇ ਪਰਮਾਤਮਾ ਦੀ ਬੜੀ ਮਿਹਰ ਹੈ, ਮੈਂ ਉਹਨਾਂ ਦੇ ਨਾਲ ਬੈਠਾ, ਮੈਂ ਆਪਦੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ, ਬਹੁਤ ਭਾਗਾਂ ਵਾਲਾ ਸਮਝਦਾ। ਔਰ Bai Hardeep ਹੋਰਾਂ ਨੇ ਔਰ ਸਾਡੀ ਤੁਹਾਡੀ ਸਾਰੀ ਟੀਮ ਨੇ ਪਿਛਲੇ ਮੇਰੇ ਖਿਆਲ ਅੱਧੀ ਸਦੀ ਪੰਜਾਬੀ ਸੱਭਿਆਚਾਰ ਦੀ, ਮਾਂ ਬੋਲੀ ਪੰਜਾਬੀ ਦੀ ਸੇਵਾ ਕੀਤੀ, ਇਹਦੇ ਲਈ ਅਸੀਂ ਸਾਰੇ ਤੁਹਾਡੇ ਮਸ਼ਕੂਰ ਹਾਂ। ਔਰ ਇੱਕ ਗੱਲ ਹੋਰ ਹੈ, ਮੈਨੂੰ ਸੰਧੂ ਸਾਹਿਬ ਦੀ ਗੱਲ ਤੋਂ ਇੱਕ ਗੱਲ ਦਾ ਪਤਾ ਲੱਗਿਆ ਅੱਜ ਵੀ ਕਲਾਕਾਰ ਹੋਣ ਦਾ ਬੜਾ ਫਾਇਦਾ। ਮੈਂ ਪੰਜਾਹ ਦਾ ਹੋ ਕੇ ਵੀ ਸੱਤਰਾਂ ਦਾ ਲੱਗਦਾ, ਇਹ ਸੱਤਰਾਂ ਦੇ ਹੋ ਗਏ ਪੱਚੀਆਂ ਦੇ ਲੱਗਦੇ ਆ।
ਤੁਹਾਨੂੰ ਪਹਿਲਾਂ ਦੀ ਗੱਲ ਯਾਦ ਆਉਂਦੀ ਮੈਡਮ ਵਾਲੀ ਦੀ।
ਸੋ ਦੇਖੋ, ਇਹ ਜਿਹੜਾ ਗੀਤ ਆਇਆ ਪੰਨਾ ਲਾਲ ਜੀ ਨੇ ਲਿਖਿਆ, ਬੜਾ ਸੋਹਣਾ ਲਿਖਿਆ। ਮੈਂ ਕੱਲ੍ਹ ਬੜੇ ਧਿਆਨ ਨਾਲ ਸੁਣਿਆ, ਸਾਰੇ ਪੱਖਾਂ ਤੋਂ ਮੇਰੇ ਖਿਆਲ ਫੋਟੋਗ੍ਰਾਫੀ ਵੀ ਬੜੀ ਵਧੀਆ, ਪੇਸ਼ਕਾਰੀ ਬੜੀ ਵਧੀਆ, ਗੀਤਕਾਰੀ ਬੜੀ ਵਧੀਆ, ਲੇਕਿਨ ਬੜੇ ਸ ਵਧੀਆ ਸਮੇਂ ਤੇ ਆਇਆ ਜਦੋਂ ਸਾਡੇ ਪੰਜਾਬੀਆਂ ਦੀ ਇੱਕ ਮੁਹਿੰਮ ਚੱਲ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਉਸ ਸਮੇਂ ਜਿਹੜੀ ਪੰਜਾਬੀ ਜਵਾਨੀ ਦੀ ਬੱਲੇ ਬੱਲੇ ਕਰਾਉਣ ਵਾਲਾ ਜਿਹੜਾ ਗੀਤ ਆਇਆ, ਇਹ ਬੜੇ ਸਮੇਂ ਵਧੀਆ ਸਮੇਂ ਤੇ ਆਇਆ। ਮੈਂ ਇਹਦਾ ਬਹੁਤ ਧੰਨਵਾਦੀ ਹਾਂ ਔਰ ਹੋਰ ਧੰਨਵਾਦੀ ਮੈਂ ਪੰਨਾ ਲਾਲ ਜੀ ਦਾ, ਕਿਉਂਕਿ ਇਸ ਗੀਤ ਦੇ ਵਿੱਚ ਜਿੱਥੇ ਸਵਾਦ ਆ ਉੱਥੇ ਸੇਧ ਵੀ ਹੈ। ਇੱਥੇ ਇਹ ਬੜਾ ਸੇਧ ਦਿੰਦਾ ਹੋਇਆ ਹੋਇਆ ਗੀਤ ਹੈ, ਜਵਾਨੀ ਦੀਆਂ ਗੱਲਾਂ ਵੀ ਕਰਦਾ, ਲੇਕਿਨ ਜਵਾਨੀ ਨੂੰ ਕਿਸ ਤਰ੍ਹਾਂ ਵਿਚਰਨਾ ਚਾਹੀਦਾ। ਸੋ ਇੱਕ ਸਾਰਥਕ ਗੀਤ ਹੈ ਜਿਹਨੂੰ ਅਸੀਂ ਵਾਰ-ਵਾਰ ਸੁਣ ਸਕਦੇ ਹਾਂ। ਸਭ ਤੋਂ ਵੱਡੀ ਗੱਲ ਹੈ ਪਰਿਵਾਰ 'ਚ ਬਹਿ ਕੇ ਸੁਣ ਸਕਦੇ ਹਾਂ। ਇਹ ਜਿਹੜਾ ਸਾਡੀ ਪੰਜਾਬੀਅਤ ਦੀ ਜਿਹੜੀ ਪਛਾਣ ਹੈ। ਸੋ ਆਪ ਸਭ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਥੋੜ੍ਹਾ ਜਿਹਾ ਲੇਟ ਹੋਇਆ, ਉਹਦੇ ਵਾਸਤੇ ਮੈਂ ਮੈਂ ਮਾਫੀ ਮੰਗ ਲੈਂਦਾ, ਕਿਉਂਕਿ ਇਹਨਾਂ ਨੇ ਤਾਂ ਸਾਰਾ ਕੁਝ ਸਮੇਂ ਤੇ ਕਰ ਲਿਆ ਸੀ। ਤੇ ਉਹ ਇੱਕ ਦੱਸਿਆ ਨਾ ਵੀ ਹਜੇ ਪੋਲੀਟੀਸ਼ਨ ਵਾਲੇ ਗੁਣ ਹੈ ਨਹੀਂ, ਥੋੜ੍ਹੇ ਥੋੜ੍ਹੇ ਆਉਣ ਲੱਗ ਪਏ, ਲੇਟ ਹੋਣ ਲੱਗ ਪਿਆ ਮੈਂ। ਸੋ ਸੋ ਮੈਂ ਆਸ ਕਰਦਾ ਕਿ ਪੰਜਾਬੀ ਇਸ ਜਿਹੜਾ ਗੀਤ ਹੈ ਜਵਾਨੀਏ ਬੱਲੇ ਨੀ ਬੱਲੇ, ਇਹਨੂੰ ਬਹੁਤ ਵੱਡਾ ਹੁੰਗਾਰਾ ਦੇਣਗੇ, ਪਿਆਰ ਦੇਣਗੇ ਇਸ ਤਰ੍ਹਾਂ ਨਾਲ, ਕਿਉਂਕਿ ਸਾਡੇ ਜਿਹੜੇ ਕਲਾਕਾਰ ਨੇ ਸਾਡੇ ਐਂਬੈਸਡਰ ਨੇ ਦੁਨੀਆ ਦੇ ਵਿੱਚ। ਸੋ ਸਾਡੇ ਐਂਬੈਸਡਰ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣੇ ਚਾਹੀਦੇ, ਉਹ ਪੰਜਾਬੀਆਂ ਦੇ ਪਿਆਰ ਨਾਲ ਹੀ ਹੋ ਸਕਦਾ। ਸੋ ਆਪ ਸਭ ਨੂੰ ਬਹੁਤ ਬਹੁਤ ਵਧਾਈ। ਬੜੀ ਆਸ ਹੈ ਕਿ ਜਵਾਨੀਏ ਬੱਲੇ ਨੀ ਬੱਲੇ, ਇਹਦੀ ਵੀ ਬੱਲੇ ਬੱਲੇ ਹੋ ਜਾਏਗੀ। ਬਹੁਤ ਬਹੁਤ ਧੰਨਵਾਦ, thank you very much.
ਸੰਧਵਾਂ ਸਾਹਿਬ ਦਾ ਦਿਲੋਂ ਦਾ ਤਿੰਨ ਚਾਰ ਸਾਲ ਬਾਅਦ ਗੀਤ ਆ ਰਿਹਾ ਹੈ, ਦੋ ਸਾਲ ਬਾਅਦ ਜੀ, ਸੌਰੀ।
ਦੋ ਸਾਲ ਬਾਅਦ ਬੇਟਾ।
ਤੇ ਸਾਡੇ ਕੋਲ ਬਹੁਤ ਉੱਘੀਆਂ ਸ਼ਖਸੀਅਤਾਂ ਬੈਠੀਆਂ ਨੇ, ਉਹਨਾਂ ਨਾਲ ਵੀ ਜੀ ਆਇਆਂ। ਸਾਡੇ ਕੋਲ ਦਵਿੰਦਰ ਖੰਨੇ ਵਾਲਾ ਭਾਜੀ ਸਪੈਸ਼ਲੀ ਬੜੇ ਸਮੇਂ ਬਾਅਦ ਤੁਹਾਡੇ ਸਾਰਿਆਂ ਦੇ ਸਨਮੁਖ ਹੋਏ ਨੇ, ਤੇ ਹਰਜੀਤ ਗੁੱਡੂ ਸਾਡੇ ਮਿਊਜ਼ਿਕ ਡਾਇਰੈਕਟਰ, ਤੇ ਸ਼ਮਸ਼ੇਰ ਸੰਧੂ ਸਾਹਿਬ ਸਾਡੇ ਵੱਡੇ ਬਾਈ ਜੀ, ਇਹਨਾਂ ਦਾ ਦਿਲੋਂ ਸਤਿਕਾਰ ਹੈ, ਸਾਡੇ ਕੋਲ ਸਪੈਸ਼ਲ ਪੁੱਜੇ ਨੇ। ਤੇ ਮਨਜੀਤ ਸਿੱਧੂ ਜੀ ਸਾਡੇ ਬਹੁਤ ਹੀ ਸਤਿਕਾਰਯੋਗ, ਤੇ ਸੰਧੂ ਸਾਹਿਬ, ਗੁਰਤੇਜ ਸੰਧੂ ਸਾਹਿਬ ਈਜ਼ੀ ਵੇ ਦੇ ਜਿਹੜੇ ਮਾਲਕ ਨੇ, ਇਹਨਾਂ ਨੇ ਗੀਤ ਆਪਣੀ ਕੰਪਨੀ 'ਚ ਰਿਲੀਜ਼ ਕੀਤਾ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਪੰਨਾ ਲਾਲ ਜੀ, ਜਿਨ੍ਹਾਂ ਦਾ ਗੀਤ ਲਿਖਿਆ ਹੋਇਆ, ਤੇ ਪਿੱਛੇ ਜਲੋਟਾ ਸਾਹਿਬ ਸਾਡੇ ਬੈਠੇ ਨੇ, ਤੇ ਦਵਿੰਦਰ ਜੁਗਨੀ, ਹਰੀਓਮ ਜਲੋਟਾ ਜੀ ਤੇ ਮਨੀਸ਼ ਹੈ ਜੀ ਡਾਂਸ ਦੇ ਵਿੱਚ, ਤੇ ਇਹਨਾਂ ਸਾਰਿਆਂ ਦਾ welcome ਹੈ ਜੀ।
ਜਲੋਟਾ ਸਾਹਿਬ,
ਤੇ ਸਭ ਤੋਂ ਪਹਿਲਾਂ ਮੈਂ ਲੱਗਦਾ ਆਪਾਂ ਗੀਤ ਦੇਖ ਲਈਏ ਤੇ ਸਾਰੇ ਆਪਾਂ ਇਸ ਗੀਤ ਦਾ ਆਨੰਦ ਮਾਣੀਏ, ਉਸ ਤੋਂ ਬਾਅਦ ਬਾਕੀ ਦੀ ਗੱਲਬਾਤ ਕਰਦੇ ਹਾਂ।
ਜੇ ਤੁਹਾਡਾ ਹੁਕਮ ਹੋਵੇ।
ਬੜਾ ਧੰਨਵਾਦ ਜੀ।